ਇੱਥੇ ਹੀ ਖੇਤ ਹੀ ਹੋਊਗਾ ਤਾਂ ਪਤੰਦਰ ਦਾ ਮਿਲ ਆਪਾਂ ਨੂੰ।
ਖੇਤੀ ਹੋਊ ਲਾਲਾ ਜੀ, ਪਿੰਡ ਤਾਂ ਹੈ ਹੀ ਨਹੀਂ ਹੁਣ ਇਹ।
ਹੋਰ ਪੈਸੇ ਪੂਸੇ ਦੇ ਦੂ ਇਹ?
ਜੀ ਉਹ ਕਹਿੰਦੇ ਜੀ ਪਿੰਡ ਵਾਲੇ ਆ ਵੀ ਇੱਥੇ ਹੀ ਲਾ ਦਈਏ।
ਉਰੀ ਲਾ ਲਾ, ਉਰੀ ਲਾ ਲਾ। ਹਾਂ, ਉਰੀ ਲਾ ਲਾ ਮਣੀ।
ਪੈਸੇ ਤਾਂ ਸੇਠ ਜੀ ਆਦੇ ਪਿੰਡ ਵਾਲਿਆਂ ਤੋਂ ਸੁਣਿਆ ਮੈਂ, ਕਹਿੰਦੇ ਇਹ ਤਾਂ ਹਿੱਲਿਆ ਫਿਰਦਾ।
ਹਾਂ, ਮੈਨੂੰ ਵੀ ਐਂ ਲੱਗਦਾ ਪਤੰਦਰ ਨੇ ਇਹਨੇ ਫਾਹਾ ਲੈ ਲਿਆ ਹੁਣ ਲੱਗਦਾ।
ਹਾਂ,
ਹੁਣ ਮੈਨੂੰ ਲੱਗਦਾ ਹੁਣ ਤੂੰ ਦੇਖ ਕੇ ਤਾਂ ਰੁਪਈਏ ਕਢਾਉਣੇ ਪੈਣਗੇ।
ਹੌਲੀ ਹੌਲੀ ਕਢਾਉਣੇ ਪੈਣੇ ਪਿੰਡ ਵਾਲ।
ਹਾਂ
ਮੈਂ ਤਾਂ ਦੋ ਤਿੰਨਾਂ ਤੋਂ ਪੁੱਛਿਆ ਤੇ ਇਹਦਾ ਹਿੱਲਿਆ ਫਿਰਦਾ ਇਹਦੇ।
ਹਾਂ, ਹਿੱਲਣਾ ਹੀ ਆ ਦਿਮਾਗ ਹੁਣ ਜਦੋਂ ਹੁਣ ਅ, ਜ਼ਮੀਨ ਚੱਕ ਲਈ ਇੰਨੀ ਠੇਕੇ ਤੇ। ਚੱਲ ਲਾ ਸਕੂਟਰੀ ਇੱਥੇ ਲਾ ਲਾ ਲਾ।
ਹਾਂ, ਇੱਥੇ ਲਾ ਦਿੰਦੇ।
ਹਾਂ ਹਾਂ, ਲਾ ਆ ਫੜ ਨਾਲੇ ਆਪਣਾ ਬੈਗ, ਲੈਣਾ ਦੇਣਾ ਸਾਰਾ ਕੁਝ ਵਿੱਚ ਹੀ ਆ।
ਇੱਕ ਮਿੰਟ ਜੀ, ਸਟੈਂਡ ਲਾ।
ਹਾਂ
ਹਾਂ, ਇਹ ਤੋਂ ਬਿਨਾਂ ਤਾਂ ਆਪਾਂ ਕਾਸੇ ਦੇ ਵੀ ਨਹੀਂ।
ਹਾਂ, ਰਾਹ ਵੀ ਬਹੁਤ ਖਰਾਬ ਆ ਪਤੰਦਰ ਦਾ। ਆ ਜਾ, ਆ ਜਾ ਭਰਾਵਾ।
ਮੁੱਕ ਗਈ ਫੀਮ ਡੱਬੀ ਚੋਂ ਯਾਰ, ਕਈ ਔਲੀ ਦਾ ਜੰਗ ਛਾਰ। ਨਜ਼ਾਰੇ ਆਉਂਦੇ ਐ, ਨਜ਼ਾਰੇ ਜਾਂਦੇ ਐ, ਜਹਾਜ਼ ਲੈ ਲਾਂਗੇ ਆ।
ਉਹ ਕਿੱਧਰ ਅਮਲੀਆ?
ਤੈਨੂੰ ਨਹੀਂ ਪਤਾ ਜਹਾਜ਼ ਲੈਣਾ ਆਪਾਂ?
ਕੀ ਜਹਾਜ਼?
ਉਹ ਸਾਹਮਣੇ ਜਿਹੜਾ ਤੂੰ ਬਾਪ ਨੇ ਕਣਕ ਦੇਣਾ ਨਾ, ਇੱਥੇ ਤਾਂ ਹਵਾਈ ਪੈਡ ਬਣਾਉਣੀ ਆ।
ਹਾਂ, ਅੱਛਾ
ਆਏ ਜਾ ਜਾਇਆ ਕਰੂ ਚੜਦੇ ਕਿੰਨੂ ਇਧਰੋਂ ਸੋ ਉਤਰ ਜਾਇਆ ਕਰੂ, ਸੋ ਦੇਣੇ ਸਿਪ ਦੇ ਨੂੰ ਚੜ ਜਾਇਆ ਕਰੂ।
ਅੱਛਾ,
ਨਜ਼ਾਰੇ ਬਾਹਰ ਆ। ਤੂੰ ਐ ਦੱਸ, ਫੋਨ ਨਹੀਂ ਆਇਆ ਮੈਨੂੰ।
ਤੈਨੂੰ ਫੋਨ ਆਇਆ ਕਰੋ? ਹਾਂ,
ਰੰਗ ਦੱਸ ਜਹਾਜ਼ ਦਾ ਕਿਹੜਾ ਲੈਣਾ?
ਰੰਗ ਤਾਂ ਤੈਨੂੰ ਦੱਸੂਗਾ ਸੇਠ। ਤੁਹਾਡੇ ਸੇਠ ਤੁਹਾਡੇ ਸੇਠ ਤੁਹਾਡੇ ਬਾਹਰ ਚ ਖੜਾ ਸੀ,
ਖੱਟਾ ਖੱਟਾ ਲਾਲ। ਸੇਠ ਤਾਂ ਫਿਰ ਕਹਿ ਕੇ ਗਿਆ।
ਉਹ ਬਾਹਰ ਚ ਖੜਾ ਹਿਸਾਬ ਸੂਬ ਕਰ
ਆਹੋ, ਨਹੀਂ ਸੇਠ ਕਹਿ ਕੇ ਗਿਆ, ਕਹਿੰਦਾ ਆਹ ਪੱਟੇ ਚ ਤਾਂ ਆਪਾਂ ਬਣਾਉਣੀ ਆ ਹਵਾਈ ਪੈਡ, ਜਿਹੜੇ ਤੇ ਜਹਾਜ਼ ਉਤਰਿਆ ਕਰੂ।
ਉਹ ਪੈਰ,
ਤੂੰ ਮੇਰੀ ਗੱਲ ਸਮਝ।
ਮੇਰੀ ਗੱਲ ਤਾਂ ਸੁਣ, ਪੈਰ ਤਾਂ ਬਣਾ ਲਈ।
ਹਾਂ
ਸੇਠ ਬਾਹਰ ਚ ਖੜਾ ਸੀ, ਕਹਿੰਦਾ ਹਿਸਾਬ ਨਹੀਂ ਕੀਤਾ ਉਹਨੇ।
ਹਾਂ, ਫਿਰ ਹਿਸਾਬ ਕਿੱਥੋਂ ਹੋ ਜੂ ਜਦੋਂ ਜਹਾਜ਼ ਉਤਰਦਾ ਹੋ ਜੂ ਫੇਰ ਹੀ।
ਉਹ ਪੰਚਾਇਤ ਕੋਲੇ ਚ ਗਿਆ। ਮੇਰੀ ਤੂੰ ਗੱਲ ਤਾਂ ਸਮਝ ਜਾ ਅਮਲੀਆ ਯਾਰ, ਉਹ ਪੰਚਾਇਤ ਕੋਲੇ ਵੀ ਜਾਇਆ ਆ, ਕਹਿੰਦਾ ਮੈਨੂੰ ਟੱਕਰਦਾ ਨਹੀਂ।
ਹਾਂ ਹਾਂ, ਫਿਰ ਪੰਚਾਇਤ ਤੋਂ ਪ੍ਰਵਾਨਗੀ ਲਵਾਂਗੇ ਜਹਾਜ਼ ਉਤਰਨ ਦੀ।
ਉਹ ਪੰਚਾਇਤ ਵਾਲੇ ਉਹ ਸਾਈਨ ਨਹੀਂ ਕਰਦੇ, ਉਹਦਾ ਸੇਠ ਨਾਲ ਖੜੇ ਆ।
ਹਾਂ, ਫਿਰ ਸੇਠ ਦਾ ਸੇਠ ਤਾਂ ਆਪਾਂ ਨੂੰ ਜਹਾਜ਼ ਦਬਾਊ।
ਇੱਥੇ ਆਉਣ ਵਾਲਾ ਸੇਠ ਦਾ ਜਹਾਜ਼ ਨਹੀਂ ਉਤਰੂਗਾ ਅੱਜ।
ਓਏ ਆਊਗਾ, ਫਿਰ ਉਹਨੂੰ ਬਾਣ ਦਿਖਾਵਾਂਗੇ।
ਹਾਂ, ਬਾਣ, ਉਹ ਬਾਣ ਦੀ ਗੱਲ ਨਹੀਂ ਯਾਰ, ਤੂੰ ਮੇਰੀ ਗੱਲ ਸਮਝਦਾ ਨਹੀਂ।
ਫਿਰ ਜਹਾਜ਼ ਇੱਧਰੋਂ ਆਊ, ਇੱਧਰੋਂ ਸੇਠ ਆਏ ਆਊ ਤੇ ਇੱਥੇ ਆ ਕੇ ਸੇਠ ਠੇਕੇ ਵਾਲਿਆਂ ਨੂੰ ਪੈਸੇ ਦੇ ਦੂ ਤੇ ਉਹ ਇੱਥੇ ਜਹਾਜ਼ ਉਤਰਦਾ ਕਰਨ ਹੈ।
ਜਹਾਜ਼ ਵੀ ਆਊ। ਹਾਂ, ਤੇ ਠੇ ਤੇ ਸੇਠ ਦਾ ਸੇਠ ਦਾ ਠੇਕਾ ਕੌਣ ਦਊ? ਸੇਠ ਦਾ ਠੇਕਾ ਜਿਹੜਾ ਸੇਠ ਚੱਕੀ ਬੈਠਾ।
ਠੇਕਾ ਠੇਕਾ ਤਾਂ ਸੇਠ ਆਪੇ ਕਰ ਲੂ।
ਹਾਂ, ਆਪੇ ਕਰ ਲੂ। ਚੱਲ ਆਉਂਦਾ ਉਹ ਜਹਾਜ਼ ਇੱਥੇ ਉਤਰ।
ਹਾਂ, ਮੂਲੀ ਮੂਲੀ ਖਾ ਲਾ ਹੈ।
ਮੂਲੀ ਖਾ, ਸੇਠ ਨੂੰ ਦੇ ਦੀ, ਸੇਠ ਨੂੰ।
ਆਊਗਾ ਜਾਏ ਜਾਊ ਛੂ।
ਅੱਜ ਆਊਗਾ ਸੇਠ ਇੱਥੇ, ਚੰਗਾ
ਹਾਂ, ਛੂ ਛੂ ਖਾਏਗਾ ਮੂਲੀ?
ਲੱਗਦਾ। ਠੇਕੇ ਵਾਲੇ ਬਾਹਰ ਨੇ ਦਿਮਾਗ ਹਲਾਤਾ ਇਹਦਾ। ਬਾਹਰ ਚੰਗਾ ਭਲਾ ਬੰਦਾ ਸੀਗਾ, ਐਤਕੀ ਬਹੁਤ ਜਾਣਿਆਂ ਦੇ ਹੱਲੇ ਆ ਤੇ ਇਹਦਾ ਵੀ ਹੱਲ ਗਿਆ ਲੱਗਦਾ।
ਲੈ ਵੀ ਗੱਲ ਤਾਂ ਕਹੀ ਹੋਈ ਸੱਚ ਹੋ ਗਈ, ਬਾਣੀਆਂ ਤਾਂ ਆ ਗਿਆ, ਆਪਦੀ ਆਪੇ ਨਿਬੜੀਆਂ ਵਾਲੀਆਂ ਯਾਰ ਤਾਂ ਚੱਲੇ।
ਉਹ ਉਹ ਬੈਠਾ ਓਏ ਕੋਕਰ ਮਣੀ, ਉਹ ਬੈਠਾ।
ਧਿਆਨ ਨਾਲ ਜੀ, ਮੂਹਰੇ ਪਾਣੀ ਆ।
ਆਹੋ, ਪਾਣੀ ਦੇ ਕਿੰਨਾ ਹੈ।
ਪਹਿਲਾਂ ਹੀ ਸੱਤ ਫੇਟ ਵੱਜੀ ਵੇ ਆ, ਚੂਲਾ ਤੜਾਈ ਬੈਠੋ ਪਹਿਲਾਂ ਹੀ, ਮਸਾਂ ਤੁਰਨ ਲੱਗੇ ਹੋ
ਲਾ ਉਹ ਉਹ ਬੈਠਾ ਕੋਕਰ, ਉਹ ਬੈਠਾ।
ਬਈ।
ਲੈ ਉਹ ਬੈਠਾ ਹਰਾਮ ਜਿਆਦਾ ਹੈ। ਮਣੀ ਦੇ ਦੂ ਪੈਸੇ ਇਹ?
ਕੀ ਪਤਾ ਸੇਠ ਜੀ, ਉਦੋਂ ਤਾਂ ਫਿਰ ਐਂ ਆਂਹਦੇ ਹੁੰਦੇ ਸੀ, ਦੇ ਦੇ ਮਣੀ ਪੈਸੇ, ਆਪਣਾ ਹੀ ਆ ਬੰਦਾ।
ਆ ਗਏ, ਆ ਗਏ।
ਮਣੀ ਦੇ ਦੇ ਪੈਸੇ, ਆਪਣਾ ਹੀ ਆ ਬੰਦਾ। ਇਹ ਤਾਂ ਸੇਠ ਜੀ ਸੱਚੀ ਹੀ ਹਿੱਲਿਆ ਫਿਰਦਾ।
ਹੈਲੋ ਹੈਲੋ
ਉਹ ਹਾਲੇ ਤਾਂ ਬੱਚਿਆ ਤੇਰੇ ਘਰੇ ਸੇ ਪਰਸੋਂ ਦੇ ਗੇੜੇ ਮਾਰੀ ਜਾਂਦੇ ਆ, ਵੀਹ ਦਿਨ ਪਹਿਲਾਂ ਹੋ ਗਏ ਤੇਰੇ ਕੋਲ ਘਰੇ ਗੇੜੇ ਮਾਰਦੇ ਨੂੰ।
ਹੈਲੋ, ਘਰੇ ਕੀ ਕਰਨ ਗਏ ਸੀ?
ਘਰੇ ਕਰਨ ਗਏ ਸੀ, ਫਾਹਾ ਦੇਣ ਗਏ ਸੀ ਆਪਦਾ, ਨਾਲੇ ਤੈਨੂੰ।
ਮੋਲੀ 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 ਖਾਓ।
ਮੂਲੀ ਕੀ ਖਾਣਾ? ਮੇਰੇ ਸਿਰ 'ਚ ਮਾਰ ਮੂਲੀ, ਲੈ ਮਾਰ ਸਿਰ 'ਚ ਮਾਰ, ਹੋਰ ਕੀ ਕਰੇਗਾ?
ਨੋ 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 ਨੋ,
ਨੋ ਗਏ ਮੇਰਾ ਭਰਾਵਾ ਗੱਲ ਸੁਣ ਲਾ, ਮੇਰੀ ਗੱਲ ਸੁਣ ਲਾ ਭਰਾਵਾ, ਮੇਰਾ ਪੰਦਰਾਂ ਲੱਖ ਰੁਪਇਆ ਬਣਦਾ, ਪੰਦਰਾਂ ਲੱਖ ਰੁਪਇਆ ਦੇ ਦੇ।
shut up, shut up.
ਆ ਦੇਖ ਲੈ ਮਣੀ, ਆ ਦੇਖ ਲੈ, ਹੈ ਇਹੋ ਜਿਹੇ ਰੁਪਏ ਨੇ।
ਇੱਧਰ ਦੇਖੋ, ਇੱਧਰ ਦੇਖੋ, ਇੱਧਰ ਇੱਧਰ ਦੇਖੋ, ਇੱਧਰ ਦੇਖੋ, ਆ ਜਾਓ।
ਕੀ ਦੇਖੋ? ਹਾਂ, ਇੱਧਰ ਲੈ, ਇੱਧਰ ਕੀ ਕਰੇਗਾ? ਮੇਰੀ ਗੱਲ ਸੁਣਾ, ਇੱਧਰ ਬਾਹਰ ਨਿਕਲ। ਇਹ ਮੇਰਾ ਕਣਕ ਚ ਬੜੀਆਂ ਨਾਲ ਪਾਣੀ ਲੱਗਿਆ ਹੋਇਆ।
ਨਹੀਂ ਨਹੀਂ,
ਮੇਰੀ ਗੱਲ ਸੁਣ ਲੈ, ਪੰਦਰਾਂ ਲੱਖ ਰੁਪਇਆ ਮੇਰਾ ਦੇ ਦੇ, ਬੰਦਾ ਦਾ ਪੁੱਤ ਬਣ ਕੇ, ਫਿਰ ਹਿਸਾਬ ਲਾ ਲੈ ਕੀ ਬਣੂ ਤੇਰਾ,
ਲੈ ਇੱਥੇ ਹਵਾਈ ਪੈਡ ਨਹੀਂ ਬਣੂਗੀ ਇੱਥੇ।
ਕਿੱਥੇ ਬਣੂਗਾ?
ਆਏ
ਓ ਭਰਾਵਾ ਮੇਰਾ ਪੰਦਰਾਂ ਲੱਖ ਰੁਪਇਆ ਦੇ ਦੇ ਓਏ।
ਆਏ ਜਹਾਜ਼ ਉਤਰੂ ਸੂ।
ਉਹ ਲੱਗਦਾ ਭਰਾਵਾ ਦਾ ਦਿਮਾਗ ਹਿੱਲ ਗਿਆ ਓਏ। ਓ ਮੇਰਾ ਪੰਦਰਾਂ ਲੱਖ ਰੁਪਇਆ ਓਏ।
ਨਹੀਂ, ਹੈਲੋ ਮਿਸਟਰ, ਹੈਲੋ ਲਾਲਾ ਜੀ, ਇੱਥੇ ਜਹਾਜ਼ ਉਤਰੂ। ਜਹਾਜ਼ ਕੀ ਕਮਾਈ नहीं, जहाज ਦੀ जो कमाई होएगी उसमें तुमसे पैसा मिलेगा।
ਮੇਰਾ ਪੰਦਰਾਂ ਲੱਖ ਰੁਪਇਆ ਦੇ ਦੇ। ਕੀ ਕਰਾਂ?
सो जहाज आएगा सो ऐसा आएगा सो।
ਓਏ ਭਰਾਵਾ ਮੇਰਾ ਪੰਦਰਾਂ ਲੱਖ ਰੁਪਇਆ ਦੇ ਦੇ, ਪੰਦਰਾਂ ਲੱਖ ਰੁਪਇਆ ਦੇ ਦੇ, ਮੇਰਾ ਪੱਟੇ ਗਿਆ ਓਏ।
गोली गोली खाओ, गोली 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 गोली। ਇਧਰੋਂ ਜਹਾਜ਼ ਆਏਗਾ ਸੂ।
ਲੈ ਵੀ ਲਾਲਾ, ਕਸੂਰੀ ਲਾਲਾ, ਤੂੰ ਪੈ ਗਿਆ ਬਸ। ਦਊ ਕਿਹੜਾ ਪੰਦਰਾਂ ਲੱਖ ਰੁਪਇਆ? ਥੋੜਾ ਹੀ ਜਾਣਾ ਪਊਗਾ।
ਲਾਲਾ ਜੀ
ਓਏ ਮੇਰਾ ਪੰਦਰਾਂ ਲੱਖ ਰੁਪਇਆ।
ਸਰ, ਲਾਲਾ ਜੀ ਸਰ, ਲਾਲਾ ਜੀ ਸਰ, लाल रंग का जहाज लेंगे, लाल रंग का जहाज लेंगे, लाल रंग का मूली खाओ
ਓਏ ਫੜ ਦੇ ਖੜਾ ਯਾਰ। ਮੇਰਾ ਪੰਦਰਾਂ ਲੱਖ ਰੁਪਇਆ।
मूली।
ਹਾਏ ਓਏ ਲੁੱਟੇ ਗਏ, ਪੰਦਰਾਂ ਲੱਖ ਰੁਪਇਆ ਪਾ ਕੇ ਆਪਣਾ ਮਣੀ।
ਕਿਉਂ ਸੇਠ ਜੀ, ਲੈ ਲੈ ਢੋਲੂ ਢੋਲੂ?
ਉਹ ਮਣੀ, ਮੈਨੂੰ ਪਤਾ ਨਹੀਂ ਸੀ ਬੰਦਾ ਕਿਹੋ ਜਿਹਾ ਨਿਕਲੂਗਾ। ਉਹ ਤੂੰ ਤਾਂ ਕੁੰਦਰ ਦਾ, ਤੂੰ ਤਾਂ ਕਹੀ ਗਿਆ ਵੀ ਆ ਕਰਕੇ ਵੀ ਰੁਪਈਏ ਦੇ ਦੇ, ਵਧੀਆ ਆਰਗੈਨਿਕ ਖੇਤੀ ਕਰਦਾ, ਫਲਾਨਾ ਕਰਦਾ, ਤਿਮਕਾ ਕਰਦਾ। ਮੈਂ ਤੇਰੇ ਮੂੰਹ ਨੂੰ ਦੇ ਕੇ ਓਏ ਮਣੀ ਓਏ।
ਸੇਠ ਜੀ, ਮੈਂ ਨਹੀਂ ਦਿੱਤੇ ਪੈਸੇ, ਤੁਸੀਂ ਆਦੇ ਸੀ ਨੌਜਵਾਨ ਪੜ੍ਹਿਆ ਲਿਖਿਆ, ਦੇ ਦੇ ਪੈਸੇ। ਖੇਤੀ ਨਵੀਂ ਟੈਕਨੋਲੋਜੀ ਦੀ ਕਰਦਾ ਇਹ। ਹੁਣ ਲੈ ਲਓ ਠੋਲੂ ਉਹ ਤੋਂ, ਉਹ ਤਾਂ ਹਿੱਲਿਆ ਫਿਰਦਾ।
ਓਏ ਥੋੜਾ ਮੋਟਾ ਨੂੰ ਅੜਬ ਹੋ ਕੇ ਦੇਖਣਾ।
ਦੁਬਾਰੇ ਰੋਬ ਰੂਬ ਨਹੀਂ ਮਾਰਿਆ ਤੁਸੀਂ?
ਉਹ ਮੈਂ ਮੈਂ ਦੇਖਦੇ ਹੁਣ ਕੀ ਪਤਾ ਇਹਦਾ ਕਮਲਾ ਹੋਇਆਗਾ ਮੈਨੂੰ ਲੱਗਦਾ ਜੱਟ।
ਆ ਜਾਓ ਆਪਾਂ। ਨਹੀਂ, ਆਪਾਂ ਡਰਾਉਣੇ ਆ ਉਹਨੂੰ, ਰੋਬ ਰਾਬ ਮਾਰਦੇ ਐ ਨਹੀਂ ਪੈਸੇ ਦੇਣ ਦਿੰਦਾ ਉਹ। ਨਰਮ ਨਰਮਾਈ ਨਹੀਂ ਚੱਲਣੀ ਆਪਣੀ।
ਸਹੀ ਗੱਲ ਆ ਤੇਰੀ ਗੱਲ ਜੇ ਮੈਂ ਮਣੀ ਸਹੀ ਹੈ, ਮਾੜਾ ਕਾ ਅੜਬ ਹੋਣਾ ਪਊਗਾ।
ਹਾਂ, ਅੜਬ ਹੋਣਾ ਪਊ।
ਹਾਂ ਸਹੀ ਗੱਲ ਆ।
ਹਾਂ, ਜਾ ਆ ਜਾਓ।
ਆ ਜਾ ਚੱਲੀਏ, ਚੱਲ ਚੱਲ ਚੱਲ।
ਇਹ ਤਾਂ ਹੋ ਬੈਠਾ ਪੈਰੀ ਭਰ,
ਹਾਂ, ਇਹਨੂੰ ਤਾਂ ਆਪੀ ਬਣਨਾ ਕਮਲਾ, ਪੰਦਰਾਂ ਲੱਖ ਰੁਪਏ ਤੂੰ ਬਚ ਗਿਆ।
ਇਹ ਤਾਂ ਜਾਣ ਕੇ ਬਣਿਆ ਵਾ ਕਮਲਾ, ਇਹ ਊਂ ਨਹੀਂ ਹਿੱਲਿਆ ਵਾ।
ਓ ਜੱਟਾ ਮੇਰੇ ਪੈਸੇ ਦੇ ਦੇ, ਪੰਦਰਾਂ ਲੱਖ ਰੁਪਏ ਬਣਦਾ, ਸਮਝ ਗੱਲ
ਲਾਲਾ ਜੀ
ਆ? ਤੇਰਾ ਕੰਮ ਜਾਣੀ ਇੱਥੇ ਚੱਲਣਾਗਾ।
ਜਹਾਜ਼ ਲੈ ਕੇ ਦੇਣਾ ਪਊ।
ਕਿਹੜਾ ਜਹਾਜ਼ ਤੇਰੀ ਮਾਂ ਦਾ, ਕਿਹੜਾ ਪਿਓ ਦਾ, ਦੱਸ ਮੈਨੂੰ ਕੰਜਰਾ।
ਨਹੀਂ
ਮੇਰੇ ਪੈਸੇ ਦੇ ਦੇ, ਬੰਦੇ ਦੇ ਪੁੱਤ ਬਣ ਕੇ ਦੱਸਾਂ ਤੈਨੂੰ ਗੱਲ ਮੈਂ।
नहीं
ਲਾਲਾ ਜੀ, ਬੱਟਾ ਮਾਰੂ ਸਿਰ 'ਚ ਤੇਰੇ।
ਹਾਂ
नहीं, ऐसी बात नहीं करने का। जहाज चलेगा,
ਇਹ ਤਾਂ ਜਹਾਜ਼ ਦੇ ਬਾਅਦ ਪਿਆ ਵਾ,
जहाज लेने का है।
ਇਹਨੂੰ ਸੁਪਨੇ 'ਚ ਜਹਾਜ਼।
ਓਏ ਤੇਰਾ ਬੇੜਾ ਬਹਿ ਜਾ ਓਏ, ਮੇਰਾ ਪੰਦਰਾਂ ਲੱਖ ਰੁਪਇਆ ਮੋੜ ਦੇ ਓਏ। ਪੰਦਰਾਂ ਲੱਖ ਰੁਪਇਆ ਬਣਦਾ ਪਤੰਦਰ ਦਿਆ, ਪੰਦਰਾਂ ਲੱਖ ਰੁਪਇਆ ਓਏ, ਪੰਦਰਾਂ ਲੱਖ ਪਤੰਦਰ ਦਾ ਥੁੱਕ ਮੁੱਕ ਜਾਂਦਾ ਓਏ ਜੱਟਾ।
लाला लाला तू मुझे जहाज लेके नहीं देगा?
ਓਏ ਕਿਹੜਾ ਜਹਾਜ਼?
नहीं लेके देगा, नहीं लेके देगा,
ਅਸੀਂ ਤਾਂ ਅਸੀਂ ਤੈਨੂੰ ਜਹਾਜ਼ ਲੈਣ ਵਾਸਤੇ ਪੈਸੇ
ਓਏ ਮੈਂ ਭੱਜ ਗਿਆ ਸੀ ਓਏ ਮਰ ਓਏ
नहीं लेके देगा।
ਸੇਖ ਭੱਜ ਲਾ।
ਓਏ ਭੱਜ ਲੈ। ਆਏ ਹਾਏ ਓਏ ਮਰਵਾਤਾ ਮਣੀ।
ਓ ਲਾਲਾ ਜੀ ਕਰੇ ਹਿਸਾਬ ਕਿਤਾਬ।
ਓ ਕਿਵੇਂ ਆ? ਓ ਕਿਹੜਾ ਸਾ ਭਰਾਵਾ, ਪੁੱਛੀ ਨਾ, ਉਹ ਜਮੀ ਮਾਰਤਾ,
ਕਿਉਂ, ਕੀ ਹੋ ਗਿਆ?
ਉਹ ਤਾਂ ਹਿੱਲਿਆ ਫਿਰਦਾ।
ਉਹ ਦਿਮਾਗ ਲਈ ਬੈਠਾ।
ਉਹ ਸੁਣ, ਕੀ ਹੋ ਗਿਆ ਹੁਣ?
ਉਹ ਭਰਾਵਾ ਉਹ ਤਾਂ ਕਸੀਆ ਲੈ ਕੇ ਸਾਡੇ ਮਗਰ ਪੈ ਗਿਆ ਪਤੰਦਰ ਦਾ। ਪੰਦਰਾਂ ਲੱਖ ਰੁਪਈਆ ਲੈਣਾ ਓਏ, ਪੰਦਰਾਂ ਲੱਖ ਰੁਪਈਆ। ਉਹ ਮ- ਗਿਣਦੇ ਥੁੱਕ ਮੁੱਕ ਜਾਂਦਾ।
ਚੱਲ ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੱਸਿਆ ਤਾਂ ਸੀ ਉਹ ਤਾਂ ਪਿੰਡ 'ਚ ਕਿਸੇ ਨੂੰ ਲੈਣ ਨਹੀਂ ਦਿੰਦਾ ਠੇਕੇ ਤੇ।
ਹਾਂ।
ਹਾਂ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੱਸਿਆ ਤਾਂ ਸੀ ਉਹ ਤਾਂ ਪਿੰਡ 'ਚ ਕਿਸੇ ਨੂੰ ਲੈਣ ਨਹੀਂ ਦਿੰਦਾ ਠੇਕੇ ਤੇ।
ਹਾਂ।